ਹਾਂ, ਇਹ ਪ੍ਰਕਾਸ਼ ਨਗਰ, ਪ੍ਰਕਾਸ਼ ਕਲੋਨੀ ਪੈਂਦੀ ਹੈ, ਪ੍ਰਕਾਸ਼ ਕਲੋਨੀ ਹੈ ਨਾ, ਪ੍ਰਕਾਸ਼ ਕਲੋਨੀ ਹੈ ਤੇ ਇਹਦੇ ਵਿੱਚ ਕੋਈ ਹਸਪੀਟਲ ਬਣ ਰਿਹਾ ਸੀਗਾ, ਜੋ ਮੈਂ ਪਤਾ ਕੀਤਾ ਕਾਰਪੋਰੇਸ਼ਨ ਤੋਂ ਵੀ ਕਿ ਜਿਹਦਾ CLU ਵੀ ਤੇ ਨਕਸ਼ੇ ਵਗੈਰਾ ਵੀ ਪਾਸ ਨੇ, ਪਰ ਬਣਾਉਣ ਵਾਲਿਆਂ ਦੀ ਨੈਗਲੀਜੈਂਸੀ ਬਹੁਤ ਆ, ਜਿਨ੍ਹਾਂ ਨੇ ਮਤਲਬ ਵੀ ਐਡਾ ਵੱਡਾ ਫਾੜ ਜਿਹੜਾ ਪਿਆ, ਠੇਕੇਦਾਰ ਨੂੰ ਚਾਹੀਦਾ ਸੀਗਾ ਜਿਹੜਾ ਬਿਲਡਿੰਗ ਬਣਾ ਰਿਹਾ ਵੀ ਸਭ ਤੋਂ ਪਹਿਲਾਂ ਪਿਛਲੀਆਂ ਬਿਲਡਿੰਗ ਨੂੰ ਪ੍ਰੋਟੈਕਟ ਕਰਦਾ।
ਕੀ ਤਰ੍ਹਾਂ ਦਾ ਆਸ਼ਵਾਸਨ ਹੈ?
ਉਹ ਥੋੜ੍ਹੀ ਜਿਹੀ ਨੈਗਲੀਜੈਂਸੀ ਕਰਕੇ ਜਿਹੜੀ ਭਾਰੀ ਬਰਸਾਤ ਅੱਜ ਹੋਈ ਆ, ਉਹ ਜਦੋਂ ਭਰ ਗਈ ਬੇਸਮੈਂਟ ਇਹਨਾਂ ਦੀ ਤੇ ਉਹ ਸਾਰੇ ਘਰਾਂ ਨੂੰ, ਜਿਹੜੇ 5-6 ਘਰ ਨੇ ਟੋਟਲ, ਉਹਨਾਂ ਦੇ ਬਾਅਦ ਮੇਰੇ ਸਾਰੇ ਪਿੱਛੇ ਖੜ੍ਹੇ ਨੇ ਜਿਨ੍ਹਾਂ ਦੇ ਘਰ ਨੇ, ਓਨਰ ਨੇ ਇਹ, ਤੇ ਉਹ ਅਸੀਂ ਬੈਠ ਕੇ ਐਮੀਕੇਬਲੀ ਪਹਿਲਾਂ ਤਾਂ ਉਹਨਾਂ ਨਾਲ ਗੱਲ ਕੀਤੀ ਹੈਗੀ ਹੈ, ਜਿਹੜੇ ਵੀ ਹੈਗੇ ਨੇ ਇਹਨਾਂ ਦਾ ਜੋ ਵੀ ਕੰਪਨਸੇਸ਼ਨ ਬਣਦੀ ਆ, ਮੁਆਵਜ਼ਾ ਬਣਦਾ, ਉਹ ਫੌਰੀ ਤੌਰ 'ਤੇ ਇਹਨਾਂ ਦੇ ਘਰ ਰਿਪੇਅਰ ਕਰਾ ਕੇ ਪਲੱਸ ਦਿੱਤੇ ਜਾਣਗੇ। ਇੱਕ ਇਹਨਾਂ ਦਾ ਆਰਕੀਟੈਕਟ ਹੋਏਗਾ, ਇੱਕ ਇਹਨਾਂ ਦਾ ਹੋਏਗਾ, ਔਰ ਪ੍ਰੋਪਰ ਵੇ ਨਾਲ ਸਾਰਾ ਆਪਣੀ ਪਸੰਦ ਦਾ ਜੋ ਵੀ ਇਹਨਾਂ ਨੇ ਕੰਮ ਜਿੱਤੋਂ ਆਪਣੇ ਆਪ ਕਰਾਉਣਾ ਜਾਂ ਇਹ ਜਿਹੜੇ ਜਿਨ੍ਹਾਂ ਤੋਂ ਇਹਨਾਂ ਨੂੰ ਨੁਕਸਾਨ ਪਹੁੰਚਿਆ ਉਸ ਪਾਰਟੀ ਦੇ ਥਰੂ ਕਰਾਉਣਾ, ਉਹਦੇ ਲਈ ਆਪਸੀ ਸਹਿਮਤੀ ਬਣਾ ਦਿੱਤੀ ਗਈ ਹੈਗੀ ਆ। ਔਰ ਬੜੇ ਸੁਖਾਵੇਂ ਮਾਹੌਲ 'ਚ ਸਾਰੇ ਰੈਜ਼ੀਡੈਂਟਸ ਨੇ ਮਾਣ ਰੱਖਿਆ ਸਾਡਾ ਸਾਰਿਆਂ ਦਾ, ਔਰ ਕਿਉਂਕਿ ਇਹ ਜਿਹੜਾ ਬੜਾ ਇੱਕ ਸੰਜੀਦਗੀ ਵਾਲਾ ਇਸ ਟਾਈਮ ਮਸਲਾ ਹੈਗਾ ਤੇ ਇਹਨੂੰ ਬੜੇ ਹੋਸ਼ੋ ਹਵਾਸ ਦੇ ਵਿੱਚ ਸਾਨੂੰ ਇਹ ਫੈਸਲਾ ਲਿਆ ਗਿਆ ਵੀ ਸਾਰਿਆਂ ਦੀ ਸਹਿਮਤੀ ਨਾਲ ਉਹਨਾਂ ਦੇ ਘਰਾਂ ਦੀ ਜੋ ਵੀ ਮੁਰੰਮਤ ਹੈਗੀ ਆ, ਜੋ ਵੀ ਕੰਮ ਹੋਣ ਵਾਲਾ।
ਕਿੰਨੇ ਕੁ ਘਰ ਜਿਹੜੇ ਆ ਨੁਕਸਾਨ?
6 ਘਰ ਨੇ ਅਜੇ, 6 ਆਏ ਨੇ।
6 ਘਰ।
ਹਾਂ, ਕੋਈ ਗੱਲ ਨਹੀਂ, ਉਹ ਕਾਰਪੋਰੇਸ਼ਨ ਦੀਆਂ ਟੀਮਾਂ ਵੀ ਆਈਆਂ ਹੋਈਆਂ ਨੇ, ਸੁਪਰ ਪੰਪ ਸਕਸ਼ਨ ਮਸ਼ੀਨਾਂ ਵੀ ਤੇ ਪੰਪ ਸਟੇਸ਼ਨ ਵੀ ਲੱਗ ਚੁੱਕੇ ਨੇ।
ਬੰਦਿਆਂ ਦਾ ਬਚਾਅ ਜੀ?
ਹਾਂ, ਬੰਦਿਆਂ ਦੇ ਜਾਨੀ ਨੂੰ ਪਰਮਾਤਮਾ ਦਾ ਸ਼ੁਕਰ ਆ, ਕਿਸੇ ਜੀਅ ਦੇ ਕੋਈ ਸੱਟ ਨਹੀਂ ਲੱਗੀ ਔਰ ਬਚਾਅ ਹੋ ਗਿਆ ਬਹੁਤ ਜਲਦੀ। ਪਰਮਾਤਮਾ ਨੇ ਸਾਡੀ ਲਾਜ ਰੱਖੀ ਇਸ ਚੀਜ਼ ਦੀ।
ਬਾਰਿਸ਼ ਕਰਕੇ।
ਤੇ ਹਾਂ, ਬਾਰਿਸ਼ ਕਰਕੇ ਸਾਰਾ ਹੋਇਆ ਹੈਗਾ। ਇੱਕੋ ਦਮ ਜਿਹੜੀ ਬੇਸਮੈਂਟ ਸੀਗੀ, ਬੇਸਮੈਂਟ 'ਚ ਪਾਣੀ ਭਰਨ ਕਰਕੇ ਉਹ ਜਿਹੜੇ ਘਰ ਸੀਗੇ ਨਾਲ ਦੇ, ਉਹਨਾਂ 'ਚ ਤਰੇੜਾਂ ਆ ਗਈਆਂ ਤੇ ਕੁਛ ਕੰਧਾਂ ਵੀ ਡਿੱਗੀਆਂ ਨੇ, ਤੇ ਬਾਕੀ ਦੇਖਦੇ ਹਾਂ ਮੌਕੇ।
ਐਮਐਲਏ ਸਾਹਿਬ, ਪਰਮਿਸ਼ਨ ਹੈਗੀ ਆ ਬੇਸਮੈਂਟ?
ਹਾਂ, ਇਹਨਾਂ ਕੋਲ ਹੈਗੀ ਆ, ਮੈਂ ਪਤਾ ਇੱਥੇ ATP ਸਾਹਿਬ ਖੜੇ, ਬਾਕੀ ਤੁਸੀਂ ਨੋਰਮਸ ਉਹਨਾਂ ਤੋਂ ਲੈ ਲਓ। ਪਰ ਹਾਂ, ਇਹ ਬਿਲਡਿੰਗ ਹੁਣ ਉਦੋਂ ਤੱਕ ਨਹੀਂ ਬਣੂਗੀ ਜਦ ਤੱਕ ਮੁਹੱਲੇ ਵਾਲਿਆਂ ਦੀ ਸਹਿਮਤੀ ਨਹੀਂ ਹੋਏਗੀ, ਔਰ ਪਲੱਸ ਇਹਨਾਂ ਦੇ ਘਰਾਂ ਦੀ ਪਹਿਲਾਂ ਮੁਰੰਮਤ ਹੋ ਕੇ ਪ੍ਰੋਪਰ ਵੇ ਨਾਲ, ਜਦ ਤੱਕ ਇਹ ਸਾਰੇ ਸੰਤੁਸ਼ਟ ਨਹੀਂ ਹੋਣਗੇ ਵੀ ਸਾਡੇ ਜੋ ਨੁਕਸਾਨ ਦੀ ਭਰਪਾਈ ਹੋਈ ਆ, ਵੀ ਉਹ ਨੁਕਸਾਨ ਦੀ ਭਰਪਾਈ ਅਸੀਂ ਪੂਰੇ ਪ੍ਰੋਪਰ ਕਰਨ ਤੋਂ ਬਾਅਦ ਫਿਰ ਇੱਕ <coughs> ਬੈਠ ਕੇ ਇਹਨਾਂ ਦਾ ਯੂਨਾਨੀਮਸਲੀ ਫੈਸਲਾ ਲਿਆ ਜਾਊਗਾ। ਜਿੱਦਾਂ ਮੇਰਾ ਇਲਾਕਾ ਕਹੂਗਾ, ਉਸ ਹਿਸਾਬ ਨਾਲ ਅੱਗੇ ਕੰਮ ਚੱਲੇਗਾ।
ਕੀ ਲੱਗਦਾ ਵੱਡਾ ਹਾਦਸਾ ਹੋ ਸਕਦਾ ਸੀ ਜੀ?
ਇੱਕ ਮਿੰਟ ਕੱਟ ਲੈ, ਇੱਕ ਮਿੰਟ ਕੱਟ ਲੈ।
ਹੈ।
ਕੀ ਲੱਗਦਾ ਵੱਡਾ ਹਾਦਸਾ ਹੋ ਸਕਦਾ ਸੀ?
ਆਹ ਦੇਖੋ, ਕੁਦਰਤ ਦਾ ਪ੍ਰਕੋਪਾ, ਜਿਵੇਂ ਸਥਿਤੀ ਇੱਕੋ ਦਮ ਬਾਰਿਸ਼ ਦਾ ਸਵੇਰੇ 5 ਵਜੇ 6 ਵਜੇ ਚੱਲਣਾ, ਔਰ 3 ਘੰਟਿਆਂ 'ਚ ਉਹਨਾਂ ਨੇ ਦੇਖੋ ਕਈ ਤਾਂ ਸੜਕਾਂ ਹੀ ਬੈਠ ਗਈਆਂ ਨੇ ਅੱਜ, ਮਤਲਬ ਇੰਨੇ ਬੁਰੇ ਤਰੀਕੇ ਨਾਲ ਬਾਰਿਸ਼ ਪਈ ਹੈਗੀ ਆ। ਤੇ ਹਜੇ ਤਾਂ ਪਹਿਲਾਂ ਇਹ ਤਾਂ ਅਲਾਰਮਿੰਗ ਹੈ ਸਾਨੂੰ, ਪ੍ਰਸ਼ਾਸਨ ਨੂੰ ਇਹਦੇ ਵਿੱਚ ਅਲਰਟ ਰਹਿਣਾ ਪਏਗਾ, ਖਾਸ ਕਰ ਬੁੱਢੇ ਨਾਲੇ ਦੇ ਉੱਤੇ, ਖਾਸ ਕਰ ਜਿਹੜੀਆਂ ਸਾਡੇ ਵੱਡੇ ਡਾਟਸ ਕਮਜ਼ੋਰ ਹੋ ਚੁੱਕੇ ਨੇ, ਜਿੱਥੇ ਕਿ ਪਿੱਛੇ ਵੀ ਟਰੱਕ ਟਰੁੱਕ ਤੁਹਾਨੂੰ ਪਤਾ ਧੱਸ ਕੇ ਇੱਕ ਵਾਰ ਡੈਥ ਵੀ ਹੋ ਗਈ ਸੀ। ਉਹਨਾਂ ਚੀਜ਼ਾਂ 'ਤੇ ਸਾਡੀ ਵੀ ਹੁਣ ਪੈਣੀ ਨਜ਼ਰ ਰਹੇਗੀ ਕਿ ਕਿਤੇ ਵੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ ਤੇ ਜਾਨੀ ਨੁਕਸਾਨ ਨਾ ਹੋਵੇ। ਉਹਦੇ ਲਈ ਮੈਂ ਹੁਣ ਕਮਿਸ਼ਨਰ ਸਾਹਿਬ ਨਾਲ ਤੇ DC ma'am ਨਾਲ ਅਸੀਂ ਮੀਟਿੰਗ ਕਰਾਂਗੇ ਅੱਜ ਕਰਕੇ ਜੋ ਵੀ ਹੈਗਾ।
ਸਰ, ਪ੍ਰਸ਼ਾਸਨ ਪਹਿਲਾਂ ਤੋਂ ਕਹਿ ਰਿਹਾ ਵੀ ਤਿਆਰੀਆਂ ਸਾਡੀਆਂ ਮੁਕੰਮਲ ਨੇ, ਪਰ ਹਾਲਾਤ ਜਿਹੜੇ ਦੇਖਣ ਨੂੰ ਮਿਲੇ ਨੇ ਵੀ ਥੋੜੇ ਟਾਈਮ ਹੀ ਬਰਸਾਤ ਪਈ ਆ, ਮਾਨਸੂਨ ਦੇ ਵਿੱਚ ਲੱਗਦਾ ਕਿ ਬਹੁਤ ਵੀ ਵੱਡੀ ਅਣਗਹਿਲੀ ਜਿਹੜੀ ਅਧਿਕਾਰੀਆਂ ਦੀ।
ਸੜਕਾਂ ਤੇ ਵੀ ਪਾਣੀ ਜਿਹੜਾ ਕਾਫੀ ਭਰ ਗਿਆ।
ਦੇਖੋ, ਇਹਦੇ ਵਿੱਚ ਕੀ ਹੁੰਦਾ ਹੈਗਾ, ਕਈ ਤਰ੍ਹਾਂ ਦੀਆਂ ਅਣਗਹਿਲੀਆਂ ਨੇ। ਮੈਂ ਕਹਿਣ 'ਚ ਕੋਈ ਗੁਰੇਜ਼ ਨਹੀਂ ਕਰਾਂਗਾ, ਪ੍ਰਸ਼ਾਸਨ ਦੀਆਂ ਵੀ ਨੇ, ਸਾਡੇ ਲੋਕਾਂ ਦੀਆਂ ਵੀ ਨੇ।
ਹਾਂਜੀ।
ਠੀਕ ਹੈ, ਕੁਝ ਸਾਡੇ ਲੋਕਾਂ ਨੂੰ ਸਿਵਲਾਈਜ਼ਡ ਹੋਣਾ ਪਏਗਾ। ਆਪਾਂ ਜਗ੍ਹਾ ਜਗ੍ਹਾ ਟੋਆ ਪੱਟ ਲਿਆ, ਦੇਖਿਆ ਨਹੀਂ ਵੀ ਨੀਚੇ ਇੱਥੇ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਹੈ ਨਾ। ਮਤਲਬ ਸਾਨੂੰ ਹਰ ਚੀਜ਼ ਦਾ ਕੁਛ ਵੀ ਕਰਨ ਤੋਂ ਪਹਿਲਾਂ ਉਹਦੀ ਸਟੱਡੀ ਕਰਨੀ ਚਾਹੀਦੀ ਵੀ ਅਸੀਂ ਇੱਥੇ ਆਹ ਚੀਜ਼ ਕਰਨ ਲੱਗੇ ਹਾਂ ਯਾਰ ਇਹਦਾ, ਕਿਉਂਕਿ ਅਰਥ ਦੇ ਨੀਚੇ ਕੀ ਹੈ ਤਾਂ ਪੱਟਣ ਤੋਂ ਬਾਅਦ ਪਤਾ ਲੱਗਦਾ।
ਪਰ ਸਰ, ਹਰ ਸਾਲ ਵੀ ਇਹੀ ਪ੍ਰੋਬਲਮ ਦੇਖਣ ਨੂੰ ਮਿਲਦੀਆਂ ਨੇ, ਹਰ ਜਗ੍ਹਾ ਹਰ ਵਾਰੀ ਪਾਣੀ ਭਰਦਾ ਵਾ ਲੋਕਾਂ ਨੂੰ ਬੜੀ।
ਹਾਂ, ਬਿਲਕੁਲ ਬਿਲਕੁਲ ਭਰਦਾ ਹੈਗਾ, ਕਿਉਂਕਿ ਇੱਕ ਲੁਧਿਆਣਾ ਜਿਹੜਾ ਹੈਗਾ, ਇੱਕ ਇਹ ਪੁਰਾਣਾ ਸ਼ਹਿਰ ਜਿਹੜਾ ਨਵਾਂ ਸ਼ਹਿਰ ਵਸਿਆ, ਇਹ ਸਾਰਾ ਤਕਰੀਬਨ ਮੇਰੇ ਹਿਸਾਬ ਨਾਲ ਅਨਪਲੈਨਡ ਜਿਹਾ ਹੀ ਆ ਜੀ। ਕੋਈ ਪ੍ਰੋਪਰ ਇਹਦੀ ਜੋ ਇਹਦੀ development as a smart city ਹੋਣੀ ਚਾਹੀਦੀ ਸੀ, ਉਹ ਨਹੀਂ ਹੋਈ।
ਹੁਣ ਕਿਸ ਤਰ੍ਹਾਂ ਦੇ ਆਦੇਸ਼ ਜਿਹੜੇ ਦਿੱਤੇ ਜਾਣਗੇ ਤਾਂ ਕਿ ਜਿਹੜੀਆਂ ਬਾਕੀ ਮੁਸ਼ਕਲਾਂ ਨਾ ਆਉਣ ਅੱਗੇ?
ਉਹੀ ਆਦੇਸ਼ ਆ ਵੀ ਜਿੱਥੇ ਜਿੱਥੇ ਵੀ ਸਾਨੂੰ ਪ੍ਰੋਬਲਮਸ ਨਜ਼ਰ ਆਉਂਦੀਆਂ ਨੇ, ਕਿਤੇ ਵੀ ਮਤਲਬ ਲਾ ਲਓ ਵੀ ਕੋਈ ਸੜਕਾਂ ਮਾੜੀਆਂ ਨੇ, ਕਿਤੇ ਸਾਨੂੰ ਮੇਨ ਨਜ਼ਰ ਆ ਰਿਹਾ ਵੀ ਹੋਲ ਛੋਟਾ ਹੋ ਗਿਆ, ਉਹਨੂੰ ਇਮੀਡੀਏਟ ਪੱਟ ਕੇ ਥੱਲੇ ਦੇਖਿਆ ਜਾਏਗਾ ਵੀ ਕਿਤੇ ਕੱਲ੍ਹ ਨੂੰ ਵੱਡੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ। ਇਹ ਸਾਰੀਆਂ ਚੀਜ਼ਾਂ ਦੇ ਉੱਤੇ ਟੀਮ ਵਰਕ ਬਣਾ ਕੇ ਹਰ ਜ਼ੋਨ 'ਚ, ਹਰ ਵਾਰਡ 'ਚ, ਹਰ ਮੇਨ ਰੋਡ ਦੇ ਉੱਤੇ ਖਾਸ ਕਰਕੇ ਸਾਨੂੰ ਇਹਨਾਂ ਦੇ ਉੱਤੇ ਨਿਗਾਹ।
ਮਾਨਸੂਨ ਤੋਂ ਪਹਿਲਾਂ ਹੱਲ ਕੀਤਾ ਜਾਊਗਾ
ਬਿਲਕੁਲ ਆਪਾਂ ਤਾਂ ਕੋਸ਼ਿਸ਼ ਕਰ ਰਹੇ ਹਾਂ ਵੀ ਕਰਾਂਗੇ, ਕਿਉਂ ਨਹੀਂ ਕਰਾਂਗੇ।
ਤੇ ਬੁੱਢੇ ਨਾਲਾ ਜਿਸ ਤਰ੍ਹਾਂ ਹਰ ਵਾਰੀ ਓਵਰ।
ਬਿਲਕੁਲ ਬੁੱਢਾ ਨਾਲਾ ਬਿਲਕੁਲ ਉਹ ਸਾਡੇ ਲਈ ਬਹੁਤ ਵੱਡਾ ਇੱਕ ਚੈਲੰਜ ਆ ਪੰਜਾਬ ਲੁਧਿਆਣੇ ਵਾਲਿਆਂ ਵਾਸਤੇ ਵੀ, ਅਤੇ ਉਹਦੇ ਲਈ ਸਾਨੂੰ ਸਾਰਿਆਂ ਦਾ ਸਾਥ ਚਾਹੀਦਾ। ਪ੍ਰਸ਼ਾਸਨ ਤਾਂ ਕਰ ਹੀ ਕਰ ਹੀ ਰਿਹਾ, ਉਹਨਾਂ ਸਾਨੂੰ ਆਮ ਸੰਗਤ ਦਾ ਵੀ ਸਾਥ ਚਾਹੀਦਾ ਵਿੱਚ ਕੂੜਾ ਨਾ ਸੁੱਟ।
ਇਹ ਇੱਥੇ ਇੱਕ ਹਸਪੀਟਲ ਬਣ ਰਿਹਾ ਤੇ ਇਹਦੇ ਨਾਲ ਮਕਾਨ ਨੇ ਤੇ ਇਹਦੇ ਬਾਰਿਸ਼ ਪੈਣ ਕਰਕੇ ਨਾ ਉਹ ਥੋੜ੍ਹਾ ਜਿਹਾ ਨੁਕਸਾਨ ਮਕਾਨਾਂ ਦਾ ਹੋ ਗਿਆ, ਜਿਸ ਸੰਬੰਧੀ ਅਜੇ ਸਾਨੂੰ ਕੋਈ ਕੰਪਲੇਂਟ ਨਹੀਂ ਮਸੂਲ ਹੋਈ। ਜੇ ਕੋਈ ਕੰਪਲੇਂਟ ਮਸੂਲ ਹੋ ਗਈ, ਜਿਹੜਾ ਕਾਨੂੰਨ ਹੈ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।
ਤੇ ਹੁਣ ਤੁਸੀਂ ਮੌਕੇ ਤੇ ਪਹੁੰਚੇ ਹੋ, ਲੋਕਾਂ ਨੂੰ ਦੱਸ ਰਹੇ ਹੋ?
ਲੋਕਾਂ ਨੂੰ ਤਾਂ ਲੋਕ ਤਾਂ ਅਸੀਂ ਪੁਲਿਸ ਲਾਈ ਹੈ, ਅਸੀਂ ਆਪ ਵੀ ਖੜ੍ਹੇ ਹਾਂ ਤਾਂ ਕਿ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ। ਲੋਕਾਂ ਨੂੰ ਜਾਣ ਤੋਂ ਰੋਕ ਰਹੇ ਹਾਂ, ਲੋਕਾਂ ਦੀ ਹਿਫਾਜ਼ਤ ਕਰ ਰਹੇ ਹਾਂ।
ਕੋਈ ਵੱਡਾ ਹਾਦਸਾ ਤਾਂ ਨਹੀਂ ਹੋਇਆ ਜੀ?
ਨਹੀਂ, ਅਜੇ ਬਚਾਅ ਹੋ ਗਿਆ, ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਲੇਕਿਨ ਬਿਲਡਿੰਗਾਂ ਦਾ ਨੁਕਸਾਨ ਹੋਇਆ।
ਤੁਸੀਂ ਮੌਕੇ
ਉਸ ਸੰਬੰਧੀ ਜਿਹੜੇ ਮਾਲਕ ਮਕਾਨ ਨੇ ਕੋਈ ਕੰਪਲੇਂਟ ਦੇਣਗੇ, ਉਹਦੇ ਕਾਨੂੰਨ ਅਨੁਸਾਰ ਉਹਨਾਂ ਦੀ ਕਾਰਵਾਈ ਕੀਤੀ ਜਾਊ।
ਤੇ ਹੁਣ ਲੋਕਾਂ ਨਾਲ ਕੋਈ ਗੱਲਬਾਤ ਹੋਈ ਹੈ ਜੀ, ਕਿਉਂਕਿ ਕੋਈ ਸ਼ਿਕਾਇਤ?
ਜਿਹੜੇ MLA ਸਾਹਿਬ ਆਏ ਸੀ, ਉਹ ਲੋਕਾਂ ਦੀਆਂ ਉਹਨਾਂ ਨੇ ਗੱਲਾਂ ਸੁਣੀਆਂ ਨੇ, ਇਹਨਾਂ ਦਾ ਆਪਸ ਵਿੱਚ ਗੱਲਬਾਤ ਹੋ ਰਹੀ ਹੈ, ਕੰਪਰੋਮਾਈਜ਼ ਕਰਿਆ ਕਿ ਅਸੀਂ ਰਿਪੇਅਰ ਕਰਾ ਕੇ ਦੇਵਾਂਗੇ। ਉਹ ਕਮੇਟੀ ਗਠਿਤ ਹੋਈ ਹੈ, ਜੋ ਰਿਪੇਅਰ ਕਰਾ ਦੇਣਗੇ ਤਾਂ ਠੀਕ ਹੈ, ਨਹੀਂ ਤਾਂ ਪੁਲਿਸ ਤਾਂ ਸਵੇਰ ਦੀ ਖੜ੍ਹੀ ਹੈ ਜੀ।
ਸਰ, ਕਿੰਨੇ ਕੁ ਵਜੇ ਪੁਲਿਸ ਨੂੰ ਜਾਣਕਾਰੀ ਮਿਲੀ ਸੀ? ਕਿੰਨੇ ਕੁ ਵਜੇ ਦੀ ਘਟਨਾ ਹੈ? ਹਾਂ।
ਮੇਰਾ ਨਾਮ ਜੀ ਹਰਵਿੰਦਰ ਸਿੰਘ।
ਟੁੱਟ ਗਿਆ, ਠੀਕ ਹੈ। ਮੌਕੇ ਤੇ ਲੋਕਾਂ ਨੇ ਕਿਹਾ ਵੀ ਇਹ ਗਲਤ ਹੋ ਰਿਹਾ, ਸਾਡੇ ਘਰਾਂ ਦੀਆਂ ਨੀਵਾਂ ਕਮਜ਼ੋਰ ਹੈਗੀਆਂ, ਵੀ ਸਾਨੂੰ ਚਾਹੀਦਾ ਅਸੀਂ ਹਸਪਤਾਲ ਬਣਾਉਣਾ, ਪਰ ਇਹਨੇ 50-60 ਫੁੱਟ ਬੇਸਮੈਂਟ ਪੁੱਟਤੀ, ਠੀਕ ਹੈ।
ਇਹ ਜੀਕੇ ਕਲੋਨੀ ਪੈਂਦੀ ਹੈ, ਪ੍ਰਕਾਸ਼ ਨਗਰ ਸਾਡੇ ਉੱਪਰ ਪਿੱਛੇ ਵੇ ਜਿਨ੍ਹਾਂ ਦਾ ਨੁਕਸਾਨ ਹੋਇਆ ਜਿੱਥੇ, ਤੇ ਮੈਂ ਪ੍ਰਕਾਸ਼ ਨਗਰ ਵੈਲਫੇਅਰ ਐਸੋਸੀਏਸ਼ਨ ਦਾ ਪ੍ਰਧਾਨ ਹਰਵਿੰਦਰ ਸਿੰਘ ਆ।
ਮੌਕੇ ਤੇ MLA ਪਹੁੰਚਿਆ, ਕਹਿੰਦਾ ਵੀ ਕਾਰਵਾਈ ਕਰਾਂਗੇ ਅਸੀਂ, ਵੀ ਲੋਕਾਂ ਦਾ ਜਿਹੜਾ ਨੁਕਸਾਨ ਮੁਆਵਜ਼ਾ ਦਿੱਤਾ ਜਾਊਗਾ।
ਨੁਕਸਾਨ ਹੋਇਆ ਜੀ ਮਕਾਨਾਂ ਦਾ ਬਾਰਿਸ਼ ਕਾਰਨ?
ਬਾਰਿਸ਼ ਕਾਰਨ ਇਹ ਹੋਇਆ ਜੀ, ਇੱਕ ਇਹਨਾਂ ਨੇ ਇੰਨੀ ਵੱਡੀ ਬੇਸਮੈਂਟ ਪੱਟੀ, ਇਹ ਇਲੀਗਲ ਹੈ, ਕਿਉਂਕਿ ਪਹਿਲੇ ਸਾਰਾ ਜਾਇਜ਼ਾ ਇਹਨਾਂ ਨੇ ਲੈਣਾ ਚਾਹੀਦਾ।
ਲੋਕਾਂ ਨੇ ਕਿਹਾ ਵੀ ਇਮਾਰਤ ਇਲੀਗਲ ਹੈ, ਵੀ ਸਾਨੂੰ ਇਹ ਲੱਗਦਾ, ਠੀਕ ਹੈ। ਤੇ ਜਦ ਗੰਜਾ ਜਿਹਾ ਘੁੰਮਦਾ ਪਿਆ ਹਨਾ, ਪੀਲੀ ਸ਼ਰਟ ਵਾਲਾ ਪ੍ਰਧਾਨ ਆ ਪਤਾ ਨਹੀਂ ਉਹਦਾ, ਉਹਦੀ ਵਾਈਫ
ਜਿਹੜੇ ਵੱਡੇ ਇੰਜੀਨੀਅਰ ਨੇ ਇਹਨਾਂ ਕੋਲ ਨੇ, ਇਹ ਦੇਖ ਕੇ ਕਰਦੇ ਵੀ ਮਕਾਨ ਨੂੰ ਕੋਈ ਨੁਕਸਾਨ ਨਾ ਹੋਵੇ, ਕੱਲ੍ਹ ਨੂੰ ਬਰਸਾਤਾਂ ਦਾ ਮੌਸਮ ਆ ਰਿਹਾ ਹੈ।
ਪੀਲੀ ਜਿਹੀ ਸ਼ਰਟ ਪਾਈ ਹੋਈ ਨਾਲ। ਆ ਵੀ ਆ, ਆ ਵੀ ਆ, ਆ ਵੀ ਆ।
ਸੜਕ ਵੀ ਇੱਕ ਇਹਨਾਂ ਨੇ ਬੰਦ ਕੀਤੀ ਹੋਈ ਹੈ। ਦੇਖੋ, ਹਦੂਦ ਉਹ ਹੈਗੀ ਇਹਨਾਂ ਦੀ ਸੜਕ ਦੀ, ਤੇ ਇਹਨਾਂ ਨੇ ਸੜਕ ਹੀ ਵਿੱਚ ਹੀ ਲੈ ਲਈ ਹੈ।
ਇਹ ਹੋਇਆ ਕਿੱਦਾਂ, ਹਾਦਸਾ ਕਿੱਦਾਂ ਹੋਇਆ ਜੀ?
ਇਹ ਨਹੀਂ ਵੀ ਵੱਡੇ ਲੋਕ ਨੇ, ਚੱਲ ਵੀ ਉੱਪਰ ਤੱਕ ਹੈਗੀ ਗੱਲਬਾਤ ਤੇ ਆਪਾਂ ਇੱਕੋ ਹੀ ਗੱਲ ਕਰੀਏ ਵੀ ਛੋਟੇ ਬੰਦੇ ਪਿੱਛੇ ਜਾਣ, ਪਿੱਛੇ ਜਾਣ। ਇਹ ਨਹੀਂ ਅਸੀਂ ਹੋਣ ਦੇਣਾ, ਅਸੀਂ FIR ਕਰਾਵਾਂਗੇ।
ਪ੍ਰਧਾਨ ਜੀ, ਹਾਦਸਾ ਹੋਇਆ ਕਿਵੇਂ ਇਹ?
ਇਹ ਐਸਾ ਹੋਇਆ ਜੀ, ਇਹ ਇੰਨੀ ਤਕੜੀ ਬੇਸਮੈਂਟ ਹੋਈ, ਇਹਨਾਂ ਨੇ ਕੋਈ ਉਹਦਾ ਜਿਹੜੇ ਨਾਲ ਦੇ ਮਕਾਨ ਨੇ ਉਹਨਾਂ ਨੂੰ ਕੋਈ ਸਪੋਰਟ ਜਿਹੜੀ ਬੜੀ ਨੇੜੇ ਤੋਂ ਦਿੱਤੀ ਗਈ ਹੈ ਬਈ ਇਹਨੂੰ ਨੁਕਸਾਨ ਨਾ ਹੋਵੇ। ਲੇਕਿਨ ਇਹ ਜਿਹੜਾ ਹੈ, ਇਹ ਨੁਕਸਾਨ ਤਾਂ ਕਰਕੇ ਹੋ ਗਿਆ ਕਿ ਬਾਰਿਸ਼ ਪੈ ਗਈ।
ਤੁਹਾਨੂੰ ਪਤਾ ਸੀ ਜਦੋਂ ਇਹ ਬਿਲਡਿੰਗ ਬਣਦੀ, ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ ਸੀ ਇਲਾਕੇ ਦੇ ਲੋਕਾਂ ਨਾਲ?
ਨਹੀਂ, ਸਾਡਾ ਕੋਈ ਗੱਲਬਾਤ ਨਹੀਂ ਇਹਦੇ ਨਾਲ ਨਹੀਂ ਹੋਈ ਜੀ। ਇਹ ਤਾਂ ਸਾਨੂੰ ਉਸ ਦਿਨ ਪਤਾ ਲੱਗਾ ਜਦੋਂ ਬੇਸਮੈਂਟ ਪੱਟੀ ਜਾ ਰਹੀ ਹੈ। ਕੋਈ ਇਹ ਨਹੀਂ ਦੱਸਿਆ ਕੋਈ ਇਹਨਾਂ ਨੇ।
ਹੁਣ ਕਿੰਨਾ ਕੁ ਨੁਕਸਾਨ ਹੋ ਗਿਆ?
ਵਰਕਰ ਇਹਨਾਂ ਪੁੱਛਦੇ ਸੀ ਇੱਥੇ ਵੀ ਤੁਸੀਂ ਕੀ ਇੱਥੇ ਬਣਾ ਰਹੇ ਹੋ, ਕਿੰਨੇ ਜਗ੍ਹਾ ਲਈ ਹੈ, ਕੌਣ ਮਾਲਕ ਹੈ, ਕੋਈ ਕਿਸੇ ਨੇ ਸਾਨੂੰ ਕੁਝ ਨਹੀਂ ਦੱਸਿਆ ਜੀ। ਇਹ ਠੇਕੇਦਾਰ ਜਾਣਨ ਜੀ, ਉਹ ਜਾਣਨ ਬਸ।
ਹੁਣ ਹਾਦਸਾ
ਸਹਿਮਤੀ ਬਣੀ ਕੋਈ?
ਸਹਿਮਤੀ ਹੁਣ ਦੇਖੋ ਜੀ, ਸਾਡੀ ਭਰਪਾਈ ਪੂਰੀ ਕਰਨ ਜਿਹੜੇ ਮਕਾਨ ਢਿੱਲੇ 6-7 ਮਕਾਨ ਹੈਗੇ ਜੀ।
ਕਿੰਨੇ ਕੁ ਮਕਾਨ ਹੋਏ ਆ? ਕੋਈ ਵੱਡਾ ਹਾਦਸਾ ਤਾਂ ਨਹੀਂ ਹੋਇਆ?
ਨਹੀਂ, ਵੱਡਾ ਹਾਦਸਾ ਟਲ ਗਿਆ ਜੀ, ਇਹ ਭਗਵਾਨ ਦੀ ਕਿਰਪਾ ਹੈ।
ਐਮਐਲਏ ਸਾਹਿਬ ਮੌਕੇ ਤੇ ਪਹੁੰਚੇ
ਆਪ ਪਹੁੰਚੇ ਨੇ, ਸਾਡੀ ਉਹਨਾਂ ਨੇ ਬੜੀ ਮਹੱਲਿਆਂ ਦੇ ਧਿਆਨ ਨਾਲ ਗੱਲ ਸੁਣੀ, ਠੀਕ ਹੈ। ਔਰ ਉਹ ਉਹਨਾਂ ਨੇ ਸਾਨੂੰ ਇਹਨਾਂ ਮਹੱਲਿਆਂ ਦਾ ਪੂਰਾ ਤਸੱਲੀ ਦਿੱਤਾ ਜਿਹਨਾਂ ਦਾ ਨੁਕਸਾਨ ਹੋਇਆ। ਔਰ ਉਹ ਜਿਹੜੇ ਠੇਕੇਦਾਰ ਨੇ ਜਾਂ ਮਾਲਕ ਨੇ, ਉਹ ਕਹਿੰਦੇ ਨੇ ਰਜਾਮੰਦੀ ਉਹਨਾਂ ਦੀ ਵੀ ਅਸੀਂ ਇਹ ਭਰਵਾਈ ਭਰਾਂਗੇ।
ਕੰਮ ਉਨੀ ਦੇਰ ਲਈ ਬੰਦ ਕਰਾਤਾ।
ਅਸੀਂ ਕੰਮ ਤਾਂ ਉਹਨਾਂ ਦੇ ਬੰਦ ਜੀ, ਅਸੀਂ ਸਾਰੇ ਮਹੱਲਾ ਇੱਥੇ ਨਹੀਂ ਬੰਦ ਹੋਏਗਾ, ਅਸੀਂ ਧਰਨਾ ਦਿਆਂਗੇ।
ਸਹਿਮਤੀ ਇਹ ਹੈ ਜੀ, ਐਮਐਲਏ ਸਾਹਿਬ ਨੂੰ ਸਵੇਰੇ ਅਸੀਂ ਫੋਨ ਕਰਿਆ ਸੀ, ਉਹ ਮੌਕੇ ਤੇ ਆਏ ਨੇ। ਸਾਰਾ ਪ੍ਰਸ਼ਾਸਨ ਵੀ ਆਇਆ, ਪੁਲਿਸ ਮਹਿਕਮਾ ਵੀ ਆਇਆ, ਕਾਰਪੋਰੇਸ਼ਨ ਵਾਲੇ ਅਫਸਰ ਵੀ ਆਏ ਨੇ। ਸਾਰੇ ਜਿੰਨੇ ਵੀ ਡੈਮੇਜ ਹੋਏ ਨੇ, ਜਿੰਨੇ ਵੀ ਘਰ ਡੈਮੇਜ ਹੋਏ ਨੇ, ਸਾਰਿਆਂ ਦੀ ਭਰਪਾਈ ਜਿਹੜੇ ਓਨਰ ਨੇ ਉਹ ਕਰਵਾ ਕੇ ਦੇਣਗੇ। ਇਹ ਸਹਿਮਤੀ ਹੋਈ ਆ, ਪਹਿਲਾਂ ਉਹ ਕਰਵਾ ਕੇ ਦੇਣਗੇ, ਫਿਰ ਇਹਦਾ ਨਕਸ਼ਾ ਦੇਖਿਆ ਜਾਊਗਾ, ਪਾਸ ਆ ਨਹੀਂ ਪਾਸ ਆ। ਜੇ ਨਹੀਂ ਪਾਸ ਆ ਤਾਂ ਇਹ ਬੰਦ। ਤਕਰੀਬਨ ਮਹੱਲੇ ਵਾਲਿਆਂ ਦੀ ਸਹਿਮਤੀ ਨਾਲ ਹੀ ਇਹ ਬਣੂਗਾ। ਹੁਣ ਮਹੱਲੇ ਵਾਲਿਆਂ ਦੀ ਸਹਿਮਤੀ ਤੋਂ
ਲੱਗਦਾ ਵੀ ਬਾਰਿਸ਼ਾਂ ਦਾ ਮੌਸਮ ਹੈ, ਤਾਂ ਇੱਕ ਬਾਰਿਸ਼ ਨੇ, 2 ਘੰਟਿਆਂ ਦੀ ਬਾਰਿਸ਼ ਨੇ ਘਰ ਹਿਲਾਤੇ, ਤਾਂ ਅਗਰ ਜ਼ਿਆਦੀ ਹੋ ਗਈ ਤਾਂ ਕਿਤੇ ਨਾ ਕਿਤੇ ਵੱਡਾ ਨੁਕਸਾਨ ਹੋ ਸਕਦਾ।
ਇਹ ਤਾਂ ਪ੍ਰਮਾਤਮਾ ਦੀ ਕਿਰਪਾ ਵਾ ਜਿਹੜਾ ਅੱਜ ਨੁਕਸਾਨ ਹੋਣੋਂ ਬਚਿਆ, ਨਹੀਂ ਤਾਂ ਦੇਖੋ ਇਹ ਜਿਵੇਂ ਦੇਖਣ ਨੂੰ ਤੁਹਾਨੂੰ ਮਿਲਦਾ, ਮੇਰੇ ਹਿਸਾਬ ਨਾਲ ਜੇ ਕਿਤੇ ਇੱਕ ਘੰਟਾ ਅੱਧਾ ਘੰਟਾ ਬਾਰਿਸ਼ ਹੋਰ ਹੋ ਜਾਂਦੀ ਤਾਂ ਤਕਰੀਬਨ ਇੱਥੇ ਜਾਨੀ ਮਾਲੀ ਦਾ ਨੁਕਸਾਨ ਜ਼ਰੂਰ ਹੋਣਾ ਸੀ।
ਹੁਣ ਅਲਰਟ ਕਰਤਾ।
ਅਲਰਟ ਵੀ ਕਰਤਾ, ਪ੍ਰਸ਼ਾਸਨ ਵੀ ਸਾਰਾ ਹਾਜ਼ਰ ਆ। ਦੇਖੋ ਵਾਟਰ ਸਪਲਾਈ ਦਾ ਜਿਹੜਾ ਪਾਣੀ ਜ਼ਿਆਦਾ ਵਹਿ ਰਿਹਾ ਸੀ ਉਹ ਬੰਦ ਕਰਤਾ, ਸੀਵਰੇਜ ਦਾ ਬੰਦ ਕਰਤਾ, ਸਾਰਾ ਪ੍ਰਸ਼ਾਸਨ ਇੱਥੇ ਹਾਜ਼ਰ ਆ। ਅਸੀਂ ਮੁਹੱਲੇ ਦੇ ਨਾਲ, ਅਸੀਂ ਇਲਾਕਾ ਨਿਵਾਸੀਆਂ ਦੇ ਨਾਲ, ਐਮਐਲਏ ਸਾਹਿਬ, ਅਸੀਂ ਸਾਰੇ ਅਸੀਂ ਉਹਨਾਂ ਦੇ ਨਾਲ ਆ। ਜੋ ਉਹ ਕਹਿਣਗੇ ਉਹੀ ਹੋਊਗਾ, ਉਹਨਾਂ ਤੋਂ ਬਗੈਰ ਇੱਕ ਕਦਮ ਵੀ ਇੱਥੇ ਇਹ ਕੰਮ ਨਹੀਂ ਚੱਲੂ।
ਪਹਿਲੀ ਗੱਲ ਤਾਂ ਮੈਂ ਇਹਨਾਂ ਦਾ ਬੜਾ ਧੰਨਵਾਦੀ ਹਾਂ ਗੋਗੀ ਸਾਹਿਬ ਦਾ ਕਿ ਬਹੁਤ ਹੀ ਸ਼ਾਰਟ ਟਾਈਮ ਤੇ ਨੋਟਿਸ 'ਤੇ ਇਹਨਾਂ ਨੇ ਇੰਨਾ ਟਾਈਮ ਕੱਢ ਕੇ ਇੱਥੇ ਆ ਕੇ ਸਾਡੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਖੜ੍ਹੇ ਹੋ ਕੇ ਮਹੱਲੇ ਦੇ ਨਾਲ ਜਿਹੜੇ ਦੁਖੀ ਨੇ ਮੈਂਬਰ ਸਾਡੇ, ਉਹਨਾਂ ਨੂੰ ਆ ਕੇ ਢਾੜਸ ਵਧਾਇਆ। ਇਹਦੇ ਵਾਸਤੇ ਮੈਂ ਇਹਨਾਂ ਮਹੱਲੇ ਵੱਲੋਂ as a chairman Prakash Nagar Welfare Society ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਇੱਕ ਜਿਹੜਾ ਮੈਨੂੰ ਲੱਗ ਰਿਹਾ ਕਿ ਹੋ ਸਕਦਾ ਮੈਂ ਗਲਤ ਵੀ ਹੋਵਾਂ, ਲੇਕਿਨ ਇਹ ਇਲੀਗਲ ਲੱਗ ਰਿਹਾ ਜੋ ਵੀ ਬਣ ਰਿਹਾ, ਕੋਈ ਲੀਗਲ ਕੰਮ ਨਹੀਂ ਹੈਗਾ। 40 40 50 50 ਫੁੱਟ ਬੇਸਮੈਂਟ ਰੈਜ਼ੀਡੈਂਸ਼ੀਅਲ ਏਰੀਏ 'ਚ ਖੋਦ ਦੇਣੀ, ਮੇਰਾ ਖਿਆਲ ਹੈ ਕਿ ਇਹ ਪ੍ਰਸ਼ਾਸਨ ਜਾਂ ਜੋ ਵੀ ਹੈ, ਉਹਨਾਂ ਨੂੰ ਸੋਚਣਾ ਚਾਹੀਦਾ ਕਿ ਕਿਵੇਂ ਇਹ ਖੋਦਿਆ ਗਿਆ। ਇਹ ਬਹੁਤ ਇਸ ਤੋਂ ਪਹਿਲੇ ਵੀ ਦੋ ਵਾਰੀ ਇਹਨਾਂ ਨੂੰ ਆ ਕੇ ਮੈਂ ਪੁੱਛਿਆ ਵੀ ਸੀ, ਕਹਿੰਦੇ ਨਹੀਂ ਜੀ, ਬਸ ਇੰਨਾ ਹੀ ਹੈ ਹੁਣ। ਔਰ ਕਰ ਦਿੱਤਾ ਇਹਨਾਂ ਨੇ 50 ਫੁੱਟ ਤੋਂ ਕਰੀਬ ਕਰੀਬ ਜਿਹੜਾ ਕਿਆ ਨਾਮ ਆਪਣਾ।
ਕਹਿੰਦੇ ਜੀ ਪਰਮਿਸ਼ਨ ਹੈਗੀ।
ਪਤਾ ਨਹੀਂ ਜੀ, ਪਰਮਿਸ਼ਨ ਹੋ ਵੀ ਸਕਦੀ ਹੈ ਉਹਨਾਂ ਨੂੰ, ਮੈਂ ਨਹੀਂ ਕਹਿ ਸਕਦਾ ਕਿਉਂਕਿ ਮੈਂ ਦੇਖਿਆ
ਸਰ, ਇੱਕ ਲੱਗਦਾ ਹੈ ਕਿ ਆਮ ਘਰ ਨੇ ਐਨਓਸੀ ਲੈਣੀ ਹੋਵੇ ਤਾਂ ਗਲਾਡਾ ਦੇ ਚੱਕਰ ਲਾਉਣੇ ਪੈਂਦੇ ਆ, ਪਰ ਵੱਡੀ ਵੱਡੀ ਇਮਾਰਤਾਂ ਬਣਦੀ ਹੈ, ਇਹਨਾਂ ਦੇ ਕੋਈ ਕਾਰਵਾਈ ਨਹੀਂ, ਇਹਨਾਂ ਨੂੰ ਐਨਓਸੀ ਕਿੱਦਾਂ ਮਿਲ ਜਾਂਦੀ ਹੈ?
ਨਹੀਂ। ਨਹੀਂ, ਇਹ ਦੇਖੋ ਜੀ, ਸਭ ਤੋਂ ਪਹਿਲੀ ਗੱਲ ਤਾਂ ਇੱਕ ਅਸੀਂ ਡੰਪ ਮੁਹੱਲੇ 'ਚ ਰਹਿੰਦੇ ਹਾਂ। ਇਹ ਕੋਈ ਬਹੁਤ ਬੜੇ ਉਹ ਨਹੀਂ ਹੈਗੇ ਆਪਣੇ ਜਿਹੜਾ ਕਿਆ ਨਾਮ ਹੈ ਕਾਰੋਬਾਰੀ ਨੇ, ਜਿਹੜੇ ਦੁਕਾਨਦਾਰ ਨੇ, ਮਸਾਂ ਹੀ ਜੋੜ ਤਾੜ ਕੇ ਆਪਣਾ ਕਿਆ ਨਾਮ ਹੈ ਇਹਨਾਂ ਨੇ ਮਕਾਨ ਬਣਾਇਆ। ਅੱਜ ਉਹ ਮਕਾਨ ਦਾ ਹਾਲਤ ਦੇਖ ਕੇ, ਹਾਲਾਂਕਿ ਮੇਰਾ ਹਾਲੇ ਨਹੀਂ ਗਿਰਿਆ ਉਹਦੇ 'ਚ, ਲੇਕਿਨ ਇਹਨਾਂ ਦਾ ਵੀ ਦੇਖ ਕੇ ਮੈਂ ਰੋ ਪਿਆ ਤੁਹਾਡੇ ਸਾਹਮਣੇ, ਮੈਨੂੰ ਮੇਰਾ ਦਿਲ ਭਰਿਆ ਹੈ। ਮੈਂ ਕਿਹਾ ਇਹ ਕੀ ਕਿਵੇਂ ਕਰਨਗੇ? ਤੇ ਇਸ ਕਰਕੇ ਮੈਂ MLA ਸਾਹਿਬ ਅੱਗੇ ਜ਼ਰੂਰ ਗੁਜ਼ਾਰਿਸ਼ ਕਰਾਂਗਾ ਕਿ ਇਹ ਜ਼ਰੂਰ ਆਪਣੇ ਧਿਆਨ 'ਚ ਰੱਖਣ ਕਿ ਇਹ ਮੈਨੂੰ ਲੱਗਦਾ ਹੈ ਕਿ ਇਹ ਇਲੀਗਲ ਹੈ।
ਕਾਰਵਾਈ ਹੋਣੀ ਚਾਹੀਦੀ ਹੈ।
ਅਗਰ ਲੀਗਲ ਹੋਏ ਤਾਂ ਸਾਨੂੰ ਗਾਰੰਟੀ ਜ਼ਰੂਰ ਦੇਣ ਔਰ ਬਿਲਕੁਲ ਹੋਣੀ ਚਾਹੀਦੀ ਹੈ ਕਾਰਵਾਈ ਜੀ।
ਕੀ ਕਾਰਵਾਈ ਹੋਣੀ ਚਾਹੀਦੀ ਜੀ?
ਇਹ ਪੂਰਾ ਮੁਹੱਲਾ ਸਾਡੇ ਖੜਾ ਹੈ ਔਰ ਇਹ ਲੋਕਾਂ ਦੇ ਪੈਸੇ ਵਾਸਤੇ, ਸਿਰਫ ਪੈਸੇ ਕਮਾਉਣ ਵਾਸਤੇ ਆਪਾਂ ਲੋਕਾਂ ਦੀ ਜ਼ਿੰਦਗੀ ਨਾਲ ਖੇਲ ਜਾਈਏ, ਮੇਰਾ ਖਿਆਲ ਹੈ ਇਨਸਾਨੀਅਤ ਨਹੀਂ ਕਹਿੰਦੀ। ਔਰ ਇਹ ਇਸ ਵੱਲ ਮੈਂ ਜਿਹੜੇ ਕਰ ਰਹੇ ਨੇ ਉਹਨਾਂ ਨੂੰ ਵੀ ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਐਵੇਂ ਐਵੇਂ ਜਿਹੜਾ ਨਾ ਕੰਮ ਨਾ ਕਰੋ ਜਿਹੜਾ ਕਿ ਪੈਸੇ ਕਰਕੇ, ਪੈਸੇ ਨਾ ਨਾਲ ਜਾਣੇ ਨਾ ਰਹਿਣੇ ਨੇ।
ਨਹੀਂ ਆ ਗਿਆ।
ਇਹ ਅਸੀਂ ਰੋਟੀ ਖਾਣੀ ਹੈ ਦੋ ਬਸ ਇਹਨਾਂ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और WhatsApp channel पर।